ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਸੂਟ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਇਹ ਪਾਰਟੀ ਵੇਅਰ ਸੂਟ ਹੈ ਜੀ, ਔਰ ਜਿਵੇਂ ਕਿ ਸਾਡੇ ਕੋਲੇ ਸਾਰੇ ਤਰ੍ਹਾਂ ਦੇ ਸੂਟਸ ਦੇ ਆਰਡਰ ਆਉਂਦੇ ਆ। ਸੋ ਇੱਧਰਲੇ ਜਿਹੜੇ ਆਪਣੇ ਪੰਜਾਬ ਦੇ, ਇੰਡੀਆ ਦੇ ਕਲਾਇੰਟ ਹੈਗੇ ਆ, ਉਹ ਆਪਣੇ ਵੈਦਰ ਦੇ ਅਕੋਰਡਿੰਗ ਸਾਡੇ ਤੋਂ ਸੂਟ ਮੰਗਦੇ ਹੈਗੇ ਆ ਕਿ ਤੁਸੀਂ ਕਾਟਨ ਦੇ ਸੂਟ ਘੱਟ ਸ਼ੋਅ ਕਰਦੇ ਹੋ। ਸੋ ਮੈਂ ਉਹਨਾਂ ਨੂੰ ਦੱਸਣਾ ਚਾਹੂੰਗੀ ਕਿ ਆਪਣੇ ਕੋਲੇ ਜਿਹੜਾ ਕਲਾਇੰਟ ਹੈਗਾ, ਬਾਹਰ ਦਾ ਕਲਾਇੰਟ ਜ਼ਿਆਦਾ ਜੋ। ਸੋ ਸਾਡੇ ਕੋਲੇ ਜਿਹੜੇ ਵੀ ਆਰਡਰ ਦੇ ਪੀਸ ਵੀ ਬਣ ਰਹੇ ਆ, ਉਹ ਵੀ ਸਾਰੇ ਇਸ ਤਰ੍ਹਾਂ ਦੇ ਹੈਵੀ ਬਣ ਰਹੇ ਆ। ਉਹਦੇ ਵਿੱਚ ਜੋ ਵੀ ਆਪਣੇ ਕੋਲੇ ਕਾਟਨ ਦੇ ਸੂਟ ਜਿਵੇਂ ਆਪਾਂ ਰੈਡੀ ਕਰਦੇ ਹਾਂ ਸਮਰ ਦੇ ਅਕੋਰਡਿੰਗ, ਸੋ ਉਹ ਆਪਾਂ ਬਣਾ ਰਹੇ ਹੈਗੇ ਆ। ਉਹਨਾਂ ਦੇ ਜੋ ਵੀ ਕਾਟਨ ਬਣਾਇਆ, ਉਹ ਤੁਹਾਨੂੰ ਡੇਲੀ ਅਸੀਂ ਦਿਖਾਉਣੇ ਹੈਗੇ ਆ। ਸੋ ਜਿਵੇਂ ਇਹ ਸੂਟ ਬਣ ਰਹੇ ਹੈਗੇ ਆ, ਇਹ ਵੀ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ। ਸੋ ਅਗਰ ਤੁਸੀਂ ਵੀ ਕੋਈ ਸਮਰ ਦਾ ਸੂਟ ਬਣਾਉਣਾ ਹੈਗਾ ਤਾਂ ਤੁਸੀਂ ਕੋਈ ਡਿਜ਼ਾਈਨ ਹੈ ਜਿਹੜਾ, ਆਪਣੇ ਕਾਫੀ ਵੀਡੀਓਜ਼ ਹੈਗੀਆਂ ਉਹਨਾਂ ਦੇ, ਸਪੈਸ਼ਲੀ ਆਪਾਂ ਜਿਹੜਾ ਗਰਮੀਆਂ ਵਾਲਾ ਜਿਵੇਂ ਟਾਈਟਲ ਦਿੱਤਾ ਹੁੰਦਾ, ਸੋ ਉਹਨਾਂ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ। ਜੇ ਅਗਰ ਤੁਸੀਂ ਇੰਸਟਾ 'ਤੇ ਜਾਣਾ ਚਾਹੁੰਦੇ ਹੋ ਤਾਂ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ 'ਤੇ ਆਪਣਾ ਇੰਸਟਾ ਦਾ ਪੇਜ ਹੈ। ਸੋ ਉੱਥੇ ਜਾ ਕੇ ਵੀ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਹੋ, ਜਿਹਦੇ ਵਿੱਚ ਕਿ ਆਪਾਂ ਕਾਫੀ ਸਾਰੇ ਸੂਟਸ ਹੈਗੇ ਆ ਜਿਹੜੇ ਕਿ ਸਮਰ ਵਾਲੇ ਆ, ਆਪਾਂ ਸ਼ੇਅਰ ਕੀਤੇ ਹੋਏ ਆ। ਸੋ ਅੱਜ ਆਪਣੇ ਕੋਲੇ ਹੈ ਜੀ ਬਹੁਤ ਹੀ ਪਿਆਰੇ ਜਿਹੇ ਸੂਟ, ਇਹ ਬਣੇ ਹੋਏ ਆ ਜੀ ਸਾਟਨ ਔਰਗੈਂਜ਼ਾ ਤੇ। ਸੋ ਬਹੁਤ ਹੀ ਪਿਆਰਾ ਕਲਰ ਹੈ ਇਹਦਾ। ਜਿਵੇਂ ਕਿ ਅੱਜ ਕੱਲ੍ਹ ਜਿਹੜੇ ਬ੍ਰਾਈਟ ਸ਼ੇਡ ਹੈਗੇ ਆ, ਉਹ ਥੋੜ੍ਹੇ ਡਿਫਰੈਂਟ ਸ਼ੇਡ ਦਾ ਜਿਹੜਾ ਟਰੈਂਡ ਚੱਲ ਰਿਹਾ ਹੈਗਾ, ਜਿਵੇਂ ਪੀਕੋਕ ਸ਼ੇਡ ਹੋ ਗਿਆ ਜਾਂ ਉਹਦੇ 'ਚ ਜਿਹੜਾ ਮਿਕਸ ਸ਼ੇਡ ਹੋ ਗਿਆ। ਸੋ ਇੱਕ ਪਾਰਟੀਕੂਲਰ ਕਲਰ ਦੇ ਜਿਹੜੇ ਮਿਕਸ ਸ਼ੇਡ ਹੈਗੇ ਆ, ਉਹ ਚੱਲ ਰਹੇ ਆ। ਸੋ ਉਹਦੇ ਵਿੱਚ ਜਿਵੇਂ ਇਹ ਕਲਰ ਹੈਗਾ ਥੋੜ੍ਹਾ ਡਿਫਰੈਂਟ ਹੈ, ਸਾਰੇ ਸੀ ਗ੍ਰੀਨ ਵੀ ਨਹੀਂ ਹੈ, ਪੀਕੋਕ ਟਾਈਪ 'ਚ ਤੁਸੀਂ ਕਹਿ ਸਕਦੇ ਹੋ। ਸੋ ਜਿਹੜੇ ਵੀ ਡਾਰਕ ਸ਼ੇਡ ਹੈਗੇ ਆ, ਤੁਸੀਂ ਇਸ ਤਰ੍ਹਾਂ ਦੇ ਟਰਾਈ ਕਰ ਸਕਦੇ ਹੋ। ਸੋ ਇਹ ਦੇਖੋ ਜੀ, ਇਹ ਹੈਗਾ ਬਾਦਲਾ ਵਰਕ ਹੈ। ਇਸ ਤਰ੍ਹਾਂ ਘੇਰੇ 'ਤੇ ਫੁੱਲ ਹੈਵੀ ਜਿਹੜਾ ਬਾਦਲਾ ਵਰਕ ਹੋਇਆ ਹੋਇਆ ਔਰ ਉੱਪਰ ਗਲੇ 'ਤੇ ਬਣਿਆ ਹੋਇਆ। ਇਹ 24-45 ਦੇ ਅਕੋਰਡਿੰਗ ਹੋਏਗਾ। ਸੋ ਇਹ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਹੈ ਜੀ, ਸਾਰਾ ਫੁੱਲ ਸੂਟ ਹੈ ਜੀ ਇਹ। ਵਿੱਚ ਇਹਦੇ ਸਾਰੇ ਦੇ ਡੋਟਸ ਦਿੱਤੀ ਹੋਈ ਹੈ। ਜਦੋਂ ਤੁਸੀਂ ਇਹਨੂੰ ਸਟਿਚ ਕਰਦੇ ਹੋ ਤਾਂ ਇਹਦੀ ਬਹੁਤ ਹੀ ਪਿਆਰੀ ਲੁੱਕ ਆਉਂਦੀ ਹੈ। ਸੋ ਅੱਜ ਆਪਾਂ ਗੱਲ ਕਰਦੇ ਹਾਂ ਜੀ ਕਿ ਆਪਣੇ ਕੋਲੇ ਜਿਵੇਂ ਬਹੁਤ ਹੀ ਸਾਰਾ ਕੰਮ ਹੈਗਾ ਅਤੇ ਬਹੁਤ ਸਾਰੀਆਂ ਗਲਤੀਆਂ ਵੀ ਹੋ ਜਾਂਦੀਆਂ, ਸੋ ਉਹਦੇ ਨਾਲ ਕਸਟਮਰ ਆ ਥੋੜ੍ਹਾ ਨਾਰਾਜ਼ ਵੀ ਹੁੰਦਾ। ਸੋ ਅੱਜ ਆਪਣਾ ਜਿਵੇਂ ਕਿ ਅੱਜ ਮੈਂ ਲੇਟੈਸਟ ਤੁਹਾਨੂੰ ਦੱਸਦੀ ਹਾਂ ਕਿ ਅੱਜ ਆਪਣੇ ਕੋਲੋਂ ਇੱਕ ਗਲਤ ਸਲਵਾਰ ਦੀ ਜਗ੍ਹਾ ਆਪਾਂ ਪਲਾਜ਼ੋ ਬਣਾ ਤਾ, ਉਹ ਆਪਾਂ ਕੋਰੀਅਰ ਵੀ ਕਰਤਾ। ਸੋ ਉਹ ਜਿਹੜੇ ਕਲਾਇੰਟ ਸੀ, ਉਹਨਾਂ ਨੇ ਥੋੜ੍ਹਾ ਜਿਹਾ ਆਪਣੇ ਤੋਂ ਇਹ ਵੀ ਉਹਨਾਂ ਨੂੰ ਇਹ ਆਇਆ ਕਿ ਤੁਸੀਂ ਜਿਹੜਾ ਸਾਡਾ ਰੋਂਗ ਜਿਹੜਾ ਸੂਟ ਹੈਗਾ ਰੋਂਗ ਬਣਾ ਤਾ, ਪਰ ਉਹ ਜਿਹੜਾ ਸਮਝਣ ਤੋਂ ਬਾਅਦ ਸਮਝ ਗਏ, ਕਿਉਂਕਿ ਆਪਣੇ ਕੋਲੇ ਕਾਫੀ ਕੰਮ ਹੈਗਾ। ਸੋ ਉਹਦੇ ਅਕੋਰਡਿੰਗ ਜਦੋਂ ਆਪਾਂ ਸੂਟਸ ਅਗਰ ਤੁਹਾਡੇ ਕੋਲ ਕੰਮ ਜ਼ਿਆਦਾ ਹੈਗਾ ਤਾਂ ਤੁਹਾਡਾ ਜਿਹੜਾ ਤੁਸੀਂ ਕੋਈ ਨਾ ਕੋਈ ਤੁਹਾਡੇ ਤੋਂ ਗਲਤੀ ਹੈ ਜਿਹੜੀ ਜ਼ਰੂਰ ਹੋ ਜਾਂਦੀ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਲਿਖਣ ਕਰਕੇ ਗਲਤੀ ਹੋ ਜਾਂਦੀ ਹੈ ਤਾਂ ਅਸੀਂ ਨੋਟ ਨਹੀਂ ਕਰ ਪਾਉਂਦੇ ਜਾਂ ਤੁਸੀਂ ਹੈ ਜਿਹੜਾ ਦੱਸ ਨਹੀਂ ਪਾਉਂਦੇ, ਜਾਂ ਜਦੋਂ ਤੁਸੀਂ ਉਦੋਂ ਮੈਂਸ਼ਨ ਕਰਦੇ ਹੋ ਜਦੋਂ ਅਸੀਂ ਹਾਫ ਸੂਟ ਆ ਜਿਹੜਾ ਬਣਾ ਚੁੱਕੇ ਹੁੰਦੇ ਹਾਂ ਜਾਂ ਸਟਿਚਿੰਗ ਲਈ ਚਲਾ ਗਿਆ ਹੁੰਦਾ, ਕਈ ਵਾਰ ਕਟਿੰਗ ਹੋ ਗਿਆ ਹੁੰਦਾ ਜਾਂ ਕਈ ਵਾਰੀ ਪਲਾਜ਼ੋ ਦੇ ਅਕੋਰਡਿੰਗ ਹੈ ਜਿਹੜਾ ਵਰਕ ਹੋ ਗਿਆ ਹੁੰਦਾ, ਕਿਉਂਕਿ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਹੈ ਜਿਹੜਾ ਅਸੀਂ ਵਰਕ ਹੈ ਡਿਫਰੈਂਟ ਕਰਦੇ ਹਾਂ ਔਰ ਪਲਾਜ਼ੋ ਦੇ ਅਕੋਰਡਿੰਗ ਹੈ ਜਿਹੜਾ ਆਪਾਂ ਵਰਕ ਡਿਫਰੈਂਟ ਕਰਦੇ ਹਾਂ। ਸੋ ਇਸੇ ਕਰਕੇ ਥੋੜ੍ਹੀਆਂ ਬਹੁਤ ਹੈ ਜੀ ਜਿਹੜੀਆਂ ਗਲਤੀਆਂ ਹੋ ਜਾਂਦੀਆਂ। ਸੋ ਗਲਤੀਆਂ ਦੇ ਨਾਲ ਨਵੇਂ ਨਵੇਂ ਤਜਰਬੇ ਵੀ ਸਾਨੂੰ ਜ਼ਰੂਰ ਹੁੰਦੇ ਆ। ਸਾਡੇ ਕੰਮ ਦੇ ਵਿੱਚ ਬਹੁਤ ਸਾਰਾ ਕਸਟਮਰ ਵੇਖਣ ਨੂੰ ਮਿਲਦਾ ਹੈਗਾ ਕਿ ਕੋਈ ਕਿਵੇਂ ਟੋਲਰੇਟ ਕਰ ਲੈਂਦਾ ਔਰ ਕਈ ਵਾਰੀ ਕੀ ਹੁੰਦਾ ਕਿ ਕੋਈ ਟੋਲਰੇਟ ਨਹੀਂ ਕਰਦਾ ਹੈਗਾ। ਸੋ ਉਹਨਾਂ ਨੇ ਬੜੀ ਈਜ਼ੀਲੀ ਅੱਜ ਅਸੀਂ ਆਪਣੀ ਗਲਤੀ ਮੰਨੀ ਹੈ ਕਿ ਸੋਰੀ ਜੀ, ਸਾਡੇ ਤੋਂ ਇਹ ਚੀਜ਼ ਚਲੋ ਬਾਈ ਮਿਸਟੇਕ ਹੋ ਗਈ ਹੈ, ਅਗਰ ਤੁਸੀਂ ਬਣਾਉਣਾ ਅਸੀਂ ਦੁਬਾਰਾ ਤੁਹਾਡੀ ਬੋਟਮ ਬਣਾ ਦਾਂਗੇ, ਪਰ ਉਹ ਅੰਡਰਸਟੈਂਡ ਕਰ ਗਏ, ਸਾਨੂੰ ਵੀ ਬਹੁਤ ਚੰਗਾ ਲੱਗਿਆ। ਸੋ ਨਵੀਂ ਨਵੀਆਂ ਗਲਤੀਆਂ ਰੋਜ਼ ਅਸੀਂ ਜਿਵੇਂ ਕੰਮ ਦੇ ਵਿੱਚ ਹੁੰਦੀਆਂ, ਅਗਰ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਤੁਹਾਡੇ ਤੋਂ ਗਲਤੀਆਂ ਵੀ ਹੋਣਗੀਆਂ ਔਰ ਨਵੀਆਂ ਰੋਜ਼ ਗਲਤੀਆਂ ਤੋਂ ਆਪਾਂ ਨੂੰ ਨਵੇਂ ਨਵੇਂ ਤਜਰਬੇ ਵੀ ਮਿਲਦੇ ਆ। ਸੋ ਅਸੀਂ ਡੇ ਬਾਏ ਡੇ ਜਿਵੇਂ ਵੀ ਤੁਸੀਂ ਜਿਹੜਾ ਔਡਰ ਕਰਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਕਿ ਨਾਲ ਅਸੀਂ ਸਾਰਾ ਕੁਛ ਮੈਂਸ਼ਨ ਕਰ ਸਕੀਏ। ਤੁਸੀਂ ਔਡਰ ਦੇਣ ਤੋਂ ਪਹਿਲਾਂ ਜੋ ਵੀ ਬਣਾਉਣਾ ਹੈਗਾ, ਤੁਸੀਂ ਆਪਦੇ ਪੇਪਰ ਪੈਨ ਲੈ ਕੇ ਤੁਸੀਂ ਲਿਖ ਸਕਦੇ ਹੋ ਕਿ ਇਸ ਸੂਟ ਦੀ ਬੋਟਮ ਦੇ ਵਿੱਚ ਮੈਂ ਸਟ੍ਰੇਟ ਸਲਵਾਰ ਬਣਾਉਣੀ ਹੈ, ਇਸ ਦੇ ਵਿੱਚ ਅਸੀਂ ਮੀਡੀਅਮ ਸਲਵਾਰ ਬਣਾਉਣੀ ਹੈ, ਤਾਂ ਜੋ ਤੁਸੀਂ ਵੀ ਸਾਡੇ ਆਪਣੇ ਕੋਲੇ ਟਾਈਮ ਜ਼ਿਆਦਾ ਨਹੀਂ ਹੁੰਦਾ, ਤੁਹਾਡੇ ਕੋਲੇ ਵੀ ਨਹੀਂ ਹੁੰਦਾ। ਸੋ ਤੁਸੀਂ ਥੋੜ੍ਹੇ ਟਾਈਮ ਦੇ ਵਿੱਚ ਮੈਨੂੰ ਸਾਰਾ ਜਿਹੜਾ ਕਲੀਅਰ ਕਰ ਸਕੋ, ਜਾਂ ਤੁਸੀਂ ਜਦੋਂ ਸਕਰੀਨਸ਼ੋਟ ਭੇਜਦੇ ਹੋ ਪ੍ਰਾਈਸ ਜਾਣਨ ਲਈ, ਆਪਣਾ ਡਨ ਹੋ ਜਾਂਦਾ ਔਡਰ, ਤੁਸੀਂ ਮੈਜ਼ਰਮੈਂਟ ਭੇਜਦੇ ਹੋ, ਉਹਦੇ ਨਾਲ ਮੈਂਸ਼ਨ ਕਰ ਦਿਆ ਕਰੋ ਕਿ ਅਸੀਂ ਇਸ ਤਰ੍ਹਾਂ ਦਾ ਲਾਈਕ ਕਰਦੇ ਹਾਂ। ਸੋ ਇਸ ਤਰ੍ਹਾਂ ਇਹ ਹੈਗਾ ਜੀ ਮਹਿੰਦੀ ਸ਼ੇਡ ਦੇ ਉੱਪਰ, ਬਹੁਤ ਹੀ ਪਿਆਰਾ। ਇਹ ਵੀ ਡਿਜ਼ਾਈਨ ਸੇਮ ਹੈ, ਇਹਦਾ ਆਪਾਂ ਗਲਾ ਨਹੀਂ ਬਣਾਇਆ ਹੋਇਆ। ਸੋ ਇਹ 24 ਘੇਰਾ ਦੇ ਅਕੋਰਡਿੰਗ ਹੋਊਗਾ, 22 ਘੇਰਾ ਵੀ ਬਣ ਜਾਊਗਾ। ਸੋ ਤੁਸੀਂ ਇਹ ਸੂਟ ਵੀ ਹੈ ਜਿਹੜਾ ਟਰਾਈ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਮਹਿੰਦੀ ਸ਼ੇਡ ਹੈ ਜੀ, ਇਹ ਟਿਸ਼ੂ ਤੇ ਉੱਪਰ ਬਣਿਆ ਹੋਇਆ, ਸ਼ਿਮਰ ਦੇ ਉੱਪਰ ਬਣਿਆ ਹੋਇਆ। ਸੋ ਇਸ ਤਰ੍ਹਾਂ ਬਾਜੂ ਤੇ ਇਹਦਾ ਵਰਕ ਕੀਤਾ ਹੋਇਆ, ਇਹ ਸਾਰੇ ਜਿਹੜੀਆਂ ਡੋਟਸ ਹੈਗੀਆਂ ਉੱਪਰ ਤੱਕ ਦਿੱਤੀਆਂ ਹੋਈਆਂ। ਸੋ ਨੈਕਸਟ ਸੂਟ ਹੈਗਾ ਜੀ, ਜਿਵੇਂ ਇਹ ਆਪਣੇ ਨੂੰ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ, ਕਰੀਮ ਕਲਰ ਦਾ ਸੂਟ।
ਇਹ ਦੇਖੋ, ਆਪਾਂ ਕਾਫੀ ਵਾਰ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ, ਬਟ ਇਹ ਜਿਵੇਂ ਹਰ ਔਡਰ ਦੇ ਵਿੱਚ ਆਪਣੇ ਕੋਲੇ ਜਿਵੇਂ ਨਵਾਂ ਕੋਈ ਨਾ ਕੋਈ ਔਡਰ ਹੁੰਦਾ। ਸੋ ਜਿਵੇਂ ਬਣ ਰਿਹਾ ਸੂਟ, ਆਪਾਂ ਤੁਹਾਨੂੰ ਡੇਲੀ ਵੀਡੀਓ ਦੇਣੀ ਹੁੰਦੀ ਹੈ, ਸੋ ਉਹਦੇ ਲਈ ਆਪਾਂ ਉਹ ਫਿਰ ਆਪਾਂ ਨੂੰ ਉਹੀ ਸ਼ੋਅ ਕਰਨੇ ਪੈਂਦੇ ਆ। ਸੋ ਸਿੰਗਲ ਟਾਂਕੇ ਦਾ ਕੰਮ ਹੈ ਜੀ। ਇਹਦੇ ਨਾਲ ਆਪਾਂ ਕਲਰਫੁੱਲ ਟਾਈ ਡਾਈ ਦੁਪੱਟਾ ਕਰ ਸਕਦੇ ਹੋ। ਤੁਸੀਂ ਇਹਦੇ ਨਾਲ ਬਾਟਮ ਦੇ ਵਿੱਚ ਜੋ ਵੀ ਬਣਾਉਣਾ ਚਾਹੋ ਇਹ ਬਣਾ ਸਕਦੇ ਹੋ। ਸੋ ਇਹਦੇ ਬਾਜੂ 'ਤੇ ਵੀ ਬਹੁਤ ਸੋਹਣਾ ਵਰਕ ਹੈ ਇਸ ਤਰ੍ਹਾਂ ਜੀ। ਸੋ ਆਪਾਂ ਗੱਲ ਕਰ ਰਹੇ ਸੀ ਗਲਤੀਆਂ ਦੀ। ਸੋ ਅਸੀਂ ਵੀ ਜਦੋਂ ਤੁਸੀਂ ਕੁਛ ਨਾ ਕੁਛ ਨਵਾਂ ਕੰਮ ਕਰਦੇ ਹੋ, ਜਦੋਂ ਵੀ ਤੁਸੀਂ ਕੋਈ ਕੰਮ ਸਟਾਰਟ ਕਰਦੇ ਹੋ, ਤਾਂ ਤੁਸੀਂ ਪ੍ਰੋਪਰ ਉਹਦੇ ਵਿੱਚ ਜਿਹੜੇ ਪਰਪੱਕ ਨਹੀਂ ਹੁੰਦੇ। ਸੋ ਹੌਲੀ ਹੌਲੀ ਜਿਵੇਂ ਵੀ ਤੁਸੀਂ ਕੰਮ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਪਤਾ ਚੱਲਦਾ ਹੈ ਕਿ ਇਹਦੇ ਵਿੱਚ ਕੀ ਕੀ ਸਾਨੂੰ ਮੁਸ਼ਕਿਲਾਂ ਆਉਣਗੀਆਂ ਅਤੇ ਉਹਦੇ ਸੋਲਿਊਸ਼ਨ ਵੀ ਤੁਹਾਨੂੰ ਮਿਲਦੇ ਆ। ਸੋ ਇਸੇ ਤਰ੍ਹਾਂ ਸਾਡੇ ਕੰਮ ਦੇ ਵਿੱਚ ਹੈ ਜੀ, ਸਾਡੇ ਨਾਲ ਡੇਲੀ ਕੋਈ ਨਾ ਕੋਈ ਐਕਸਪੀਰੀਅੰਸ ਹੁੰਦਾ ਹੈ ਡੇਲੀ ਕਸਟਮਰ ਦਾ ਕੋਈ ਨਾ ਕੋਈ। ਅਸੀਂ ਕਈ ਵਾਰੀ ਲੈਂਥ ਆ ਜਾਂ ਕਈ ਵਾਰੀ ਕੁਛ ਪੁੱਛਣਾ ਭੁੱਲ ਜਾਂਦੇ ਹਾਂ, ਕਈ ਵਾਰ ਦੁਪੱਟਾ ਸਾਡੇ ਤੋਂ ਇੱਧਰ ਉੱਧਰ ਹੋ ਜਾਂਦਾ। ਸੋ ਮੈਂ ਇਹਦੇ ਵਿੱਚ ਲੱਕੀ ਹਾਂ ਕਿ ਮੈਨੂੰ ਬਹੁਤ ਹੀ ਪਿਆਰੇ ਜਿਹੇ ਕਸਟਮਰ ਮਿਲੇ ਹੋਏ ਹੈ, ਔਰ ਜਦੋਂ ਉਹਨਾਂ ਕੋਲੇ ਸੂਟ ਜਾਂਦਾ ਤਾਂ ਅਗਰ ਅਸੀਂ ਦੁਪੱਟਾ ਵੀ ਚੇਂਜ ਕੀਤਾ ਹੁੰਦਾ ਤਾਂ ਕਈ ਵਾਰੀ ਉਹ ਵੀ ਉਹਨਾਂ ਨੂੰ ਬਹੁਤ ਸੋਹਣਾ ਲੱਗਦਾ, ਕਿਉਂਕਿ ਆਪਾਂ ਸਾਰੇ ਪਿਓਰ ਦੇ ਦੁਪੱਟੇ ਲਾਉਂਦੇ ਹਾਂ। ਅਗਰ ਚਨੌਨ ਦਿੱਤਾ, ਕਈ ਵਾਰ ਪਿਓਰ ਕੋਟਾ ਵੀ ਚਲਾ ਜਾਂਦਾ, ਤਾਂ ਉਹਦੇ ਵਿੱਚ ਵੀ ਉਹਨਾਂ ਨੂੰ ਉਹ ਵੀ ਅੱਛਾ ਲੱਗਦਾ, ਕਿਉਂਕਿ ਉਹ ਵੀ ਸਟੱਫ ਵਧੀਆ ਹੁੰਦਾ, ਡਾਈਡ ਵਧੀਆ ਕੀਤਾ ਹੁੰਦਾ। ਸੋ ਉਹਨੂੰ ਵੀ ਪਸੰਦ ਹੁੰਦਾ। ਸੋ ਉਹਨੂੰ ਉਹ ਵੀ ਫਿਰ ਥੋੜ੍ਹਾ ਰਿਲੈਕਸ ਹੋ ਜਾਂਦੇ ਆ ਵੀ ਚਲੋ ਕੋਈ ਗੱਲ ਨਹੀਂ, ਇਸ ਤਰ੍ਹਾਂ ਹੋਇਆ ਤਾਂ। ਕਈ ਵਾਰ ਕੀ ਹੁੰਦਾ ਕਿ ਤੁਹਾਡੀ ਜਿਹੜੀ ਪੇਮੈਂਟ ਹੈਗੀ ਹੈ, ਜਦੋਂ ਬਾਹਰਲੇ ਵੈਸਟਰਨ ਯੂਨੀਅਨ ਕਰਦੇ ਆ, ਉਹਦੇ ਵਿੱਚ ਥੋੜ੍ਹੀ ਅਮਾਊਂਟ ਆ ਜਿਹੜੀ ਵੱਧ ਘੱਟ ਵੀ ਹੋ ਜਾਂਦੀ ਹੈ, ਕਿਉਂਕਿ ਸਾਡੇ ਕੋਲੇ ਵੱਧ ਆ ਜਾਂਦੀ ਹੈ। ਸੋ ਪਿੱਛੇ ਜਿਹੇ ਆਪਣੇ ਕੋਲੇ ਸਾਲ ਪਹਿਲਾਂ ਦੀ ਪੇਮੈਂਟ ਆਈ ਹੋਈ ਸੀ, ਜਿਹਦੇ ਵਿੱਚ ਥੋੜ੍ਹਾ ਬਹੁਤ ਹੀ ਵੱਧ ਉਹਨਾਂ ਦਾ ਸੀਗੀ ਪੇਮੈਂਟ, ਤਾਂ ਉਹਨਾਂ ਨੇ ਮੈਂਸ਼ਨ ਕੀਤਾ ਕਿ ਮੇਰੀ ਤੁਹਾਡੇ ਵੱਲ ਜਿਹੜੀ ਪੇਮੈਂਟ ਰਹਿੰਦੀ ਹੈਗੀ ਆ। ਸੋ ਇਹੋ ਜਿਹੀ ਕੋਈ ਗੱਲ ਨਹੀਂ ਜੀ, ਇਹ ਪ੍ਰੋਪਰ ਆਪਣੇ ਕੋਲੇ WhatsApp ਦੇ ਵਿੱਚ ਸਾਰਾ ਫੀਡ ਹੁੰਦਾ ਕਿ ਤੁਸੀਂ ਕਿੰਨੇ ਭੇਜੇ ਹੈਗੇ ਆ, ਸਾਡਾ ਬਿੱਲ ਕਿੰਨਾ ਬਣਿਆ ਹੋਇਆ ਸੀ। ਆਪਾਂ ਜੋ ਵੀ ਜਿਹੜਾ ਅਮਾਊਂਟ ਹੈ, ਜਿਵੇਂ ਮੈਨੂੰ ਕਈ ਕੰਪਲੀਮੈਂਟ ਵੀ ਬਹੁਤ ਮਿਲਦੇ ਹੈਗੇ ਆ ਕਿ ਤੁਸੀਂ ਆਮ ਬੁਟੀਕਾਂ ਦੀ ਤਰ੍ਹਾਂ ਨਹੀਂ ਹੈਗੇ, ਜਿਹੜਾ ਸਾਡਾ ਬਿੱਲ ਹੁੰਦਾ ਜੀ ਇੱਕ ਇੱਕ ਚੀਜ਼ ਅਸੀਂ ਮੈਂਸ਼ਨ ਕਰਕੇ ਤੁਹਾਡੇ ਤੋਂ ਲਿਖਿਆ ਹੋਇਆ ਹੁੰਦਾ। ਜਿਵੇਂ ਕੰਪਲੀਟ ਸੂਟ ਲਿਖਿਆ ਹੁੰਦਾ, ਉਹਦੇ ਨਾਲ ਮੈਂਸ਼ਨ ਕੀਤਾ ਹੁੰਦਾ, ਜੇ ਕੁਛ ਐਕਸਟਰਾ ਵੀ ਲਾਇਆ ਹੁੰਦਾ ਤਾਂ ਅਸੀਂ ਉਹ ਲਿਖ ਕੇ ਤੁਹਾਡੇ ਤੋਂ ਜਿਹੜੀ ਪੇਮੈਂਟ ਲੈਂਦੇ ਹਾਂ। ਇਸ ਤਰ੍ਹਾਂ ਨਹੀਂ ਹੁੰਦਾ ਕਿ ਜੀ ਇੰਨਾ ਬਣ ਗਿਆ ਜਾਂ ਉਹਦੇ ਵਿੱਚ ਕੁਛ ਤੁਹਾਨੂੰ ਓਹਲਾ ਰੱਖਿਆ ਜਾਵੇ। ਸੋ ਇਸ ਤਰ੍ਹਾਂ ਨਹੀਂ ਹੁੰਦਾ। ਆਪਣਾ ਬਿੱਲ ਆ ਜਿਹੜਾ ਆਪਾਂ ਬਹੁਤ ਹੀ ਸਾਫ਼ ਸੁਥਰੇ ਤਰੀਕੇ ਨਾਲ ਬਣਾਈਦਾ, ਇੱਕ ਇੱਕ ਚੀਜ਼ ਮੈਂਸ਼ਨ ਕਰੀਦੀ ਹੈ। ਜਿਵੇਂ ਕਿ ਅੱਜ ਹੀ ਇੱਕ ਸੂਟ ਅਸੀਂ ਜਿਵੇਂ ਕੋਰੀਅਰ ਚਲਾ ਗਿਆ, ਉਹਦੇ ਵਿੱਚ 6 ਸੂਟ ਸੀ, ਅਸੀਂ ਉਹਨਾਂ ਨੂੰ 5 ਸੂਟ ਭੇਜਤੇ, ਸੋ ਇੱਕ ਸੂਟ ਰਹਿ ਗਿਆ। ਸੋ ਜਦੋਂ ਉਹਨਾਂ ਨੇ ਸਾਨੂੰ ਯਾਦ ਕਰਾਇਆ ਤਾਂ ਸਾਨੂੰ ਫੇਰ ਯਾਦ ਆਇਆ, ਕਿਉਂਕਿ ਇੰਨੇ ਕੰਮ ਦੇ ਵਿੱਚ ਕਈ ਵਾਰੀ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ। ਅਗਰ ਸਾਡਾ ਕੋਰੀਅਰ ਜਾਂਦਾ, ਕੋਈ 19-21 ਹੋ ਜਾਂਦੀ ਹੈ, ਤਾਂ ਅਸੀਂ ਬੈਠੇ ਹੈਗੇ ਹਾਂ ਜੀ, ਕਿਉਂਕਿ ਕਈ ਵਾਰ ਲੇਡੀਜ਼ ਆ ਜਿਹੜੀਆਂ ਬਹੁਤ ਜ਼ਿਆਦਾ ਕਾਹਲੀਆਂ ਪੈ ਜਾਂਦੀਆਂ ਕਿ ਸਾਡੇ ਨਾਲ ਸ਼ਾਇਦ ਫਰੋਡ ਹੋ ਗਿਆ ਜਾਂ ਇਹ ਜਾਣ ਬੁੱਝ ਕੇ ਕੀਤਾ ਗਿਆ। ਕੋਈ ਚੀਜ਼ ਜਾਣ ਬੁੱਝ ਕੇ ਨਹੀਂ ਕੀਤੀ ਜਾਂਦੀ ਜੀ। ਅਗਰ ਕੋਈ ਵੀ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਹੋਈ ਹੈ ਤਾਂ ਆਪਾਂ ਬੈਠੇ ਹੈਗੇ ਹਾਂ, ਤੁਸੀਂ ਸਾਡਾ ਐਡਰੈਸ ਲੈ ਕੇ ਸਾਨੂੰ ਦੁਬਾਰਾ ਕੋਰੀਅਰ ਕਰ ਸਕਦੇ ਹੋ, ਆਪਾਂ ਤੁਹਾਨੂੰ ਦੁਬਾਰਾ ਉਹੀ ਚੀਜ਼ ਹੈ ਜਿਹੜੀ ਦੇਵਾਂਗੇ। ਅਗਰ ਤੁਸੀਂ ਮੈਨੇਜ ਕਰ ਲੈਂਦੇ ਹੋ, ਸੋ ਉਹ ਤੁਹਾਡੀ ਬਹੁਤ ਹੀ ਚੰਗੀ ਗੱਲ ਹੈ। ਸੋ ਅਸੀਂ ਹਰ ਰੋਜ਼ ਗਲਤੀਆਂ ਜਿਵੇਂ ਸਾਡੇ ਤੋਂ ਹੁੰਦੀਆਂ ਨੇ, ਅਸੀਂ ਸਿੱਖ ਵੀ ਰਹੇ ਹਾਂ, ਗਲਤੀ ਨੂੰ ਦੁਹਰਾ ਨਹੀਂ ਰਹੇ। ਸੋ ਜਿਵੇਂ ਅੱਜ ਸਾਨੂੰ ਸੂਟ ਦਾ ਵੀ ਇੱਕ ਉਹ ਹੋਇਆ ਕਿ ਅਸੀਂ ਇੱਕ ਸੂਟ ਘੱਟ ਭੇਜਿਆ ਹੈਗਾ, ਸੋ ਉਹ ਵੀ ਅਸੀਂ ਹੁਣ ਪ੍ਰੋਪਰ ਤਰੀਕੇ ਨਾਲ ਉਹਨੂੰ ਵੀ ਮੈਨੇਜ ਕਰ ਰਹੇ ਹਾਂ, ਕਿਉਂਕਿ ਜਦੋਂ ਹੀ ਤੁਹਾਡਾ ਔਡਰ ਆਉਂਦਾ ਜੀ, ਮੈਂ ਅਗਾਂਹ ਜਿਹੜਾ ਔਡਰ ਨੋਟ ਕਰਵਾਉਣਾ ਹੁੰਦਾ ਅਤੇ ਕਈ ਵਾਰ ਜ਼ਿਆਦਾ ਔਡਰ ਹੁੰਦੇ ਆ, ਟਾਈਮ ਘੱਟ ਹੁੰਦਾ ਤਾਂ ਜਲਦੀ ਜਲਦੀ ਦੇ ਵਿੱਚ ਆ ਕੋਈ ਚੀਜ਼ ਸਕਿੱਪ ਹੋ ਜਾਂਦੀ ਹੈ। ਸੋ ਉਹਦੇ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤੀਆਂ ਆਉਂਦੀਆਂ, ਸੋ ਉਹਦੇ ਨਾਲ ਸਾਨੂੰ ਨਵੇਂ ਨਵੇਂ ਤਜਰਬੇ ਵੀ ਆਉਂਦੇ ਆ। ਇਹ ਸੀਗਾ ਜੀ ਜੋਰਜਟ ਦਾ ਨੈਕਸਟ ਸੂਟ, ਬਹੁਤ ਹੀ ਪਿਆਰਾ ਜਿਹਾ ਕੱਟ ਵਰਕ ਨਾਲ ਬਣਿਆ ਹੋਇਆ। ਸੋ ਇਹ ਵੀ ਉੱਪਰ ਤੱਕ ਹੈਵੀ ਹੈ ਜੀ ਪੂਰਾ, ਇਹ ਸਿੰਗਲ ਟਾਂਕੇ ਦਾ ਕੰਮ ਹੈਗਾ। ਇਹਦੇ ਨਾਲ ਆਪਾਂ ਜਿਵੇਂ ਹੈਂਡ ਵਰਕ ਦਾ ਵੀ ਕੰਮ ਕੀਤਾ ਹੋਇਆ, ਕੱਟ ਵਰਕ ਦਾ ਵੀ ਕੰਮ ਕੀਤਾ ਹੋਇਆ। ਸੋ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਵੀਅਰ ਕੀਤੇ ਹੋਏ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੀ ਕੋਸਟ ਕੀ ਹੈਗੀ ਹੈ। ਸੋ ਇਹ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਜੋਰਜਟ ਦੇ ਉੱਪਰ ਹੈ ਜੀ। ਇਹਦਾ ਵੀ ਗਲਾ ਨਹੀਂ ਹੈਗਾ, ਥੋੜ੍ਹਾ ਬਹੁਤ ਵੱਧ ਘੱਟ ਹੋ ਸਕਦਾ। ਸੋ ਇਸ ਤਰ੍ਹਾਂ ਦਾ ਬਾਜੂ ਦੀ ਡਿਜ਼ਾਈਨਿੰਗ ਹੈ। ਸਲਵਾਰ ਤੁਸੀਂ ਲੇਸਿਸ ਨਾਲ ਜਾਂ ਪਿੰਟੈਕਸ ਵਗੈਰਾ ਨਾਲ ਤੁਸੀਂ ਉਹਨੂੰ ਡਿਜ਼ਾਈਨਿੰਗ ਦੇ ਸਕਦੇ ਹੋ, ਅਗਰ ਤੁਸੀਂ ਸਾਡੇ ਤੋਂ ਬਣਵਾਉਣੇ ਹੋ, ਕਿਉਂਕਿ ਵਰਕ ਹੈ। ਕਈ ਵਾਰ ਕੀ ਹੁੰਦਾ ਕਿ ਫੁੱਲ ਸ਼ਰਟ ਹੁੰਦਾ ਜਿਵੇਂ ਕਾਫੀ ਹੈਵੀ ਹੁੰਦਾ, ਸੋ ਉਹਦੇ ਨਾਲ ਜਦੋਂ ਆਪਾਂ ਬੋਟਮ 'ਤੇ ਵੀ ਵਰਕ ਕਰ ਲਈਏ ਤਾਂ ਉਹ ਕਾਫੀ ਹੈਵੀ ਲੱਗਦਾ ਹੈਗਾ। ਸੋ ਅਗਰ ਤੁਸੀਂ ਸ਼ਰਟ 'ਤੇ ਹੈਵੀ ਕੰਮ ਕਰਵਾਇਆ ਤਾਂ ਬੋਟਮ ਨੂੰ ਸਿੰਪਲ ਜਿਹੜੇ ਪਿੰਟੈਕਸ 'ਤੇ ਇਨਸਰਟ ਕਰਕੇ ਲੇਸਿਸ ਨਾਲ ਤੁਸੀਂ ਫਿਨਿਸ਼ ਕਰ ਸਕਦੇ ਹੋ। ਸੋ ਇਹ ਸੀ ਜੀ ਅੱਜ ਦੇ ਆਪਣੇ ਸੂਟਸ। ਜ਼ਰੂਰ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਕਿਵੇਂ ਦੇ ਲੱਗਦੇ ਆ ਸੂਟਸ। ਔਰ ਔਡਰ ਦਾ ਪ੍ਰੋਸੀਜਰ ਆਪਣਾ ਸੇਮ ਹੈ ਜੀ। ਜੋ ਨਵੇਂ ਜੁੜੇ ਹੋਏ ਆ ਉਹਨਾਂ ਨੂੰ ਦੱਸ ਦਈਏ, 7589231377 'ਤੇ ਤੁਸੀਂ ਸਕਰੀਨਸ਼ਾਟ ਭੇਜਣਾ ਪਹਿਲਾਂ। ਕਾਲ ਪਲੀਜ਼ ਪਹਿਲਾਂ ਨਾ ਕਰਿਓ, ਤੁਸੀਂ ਪਹਿਲਾਂ ਸਕਰੀਨਸ਼ਾਟ ਭੇਜੋ, ਫਿਰ ਤੁਸੀਂ ਪ੍ਰਾਈਸ ਜਾਣੋ, ਅਸੀਂ ਤੁਹਾਨੂੰ ਪ੍ਰਾਈਸ ਦੱਸਾਂਗੇ। ਵਨ ਡੇ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਨਾਲ ਦੀ ਨਾਲ ਆਨਸਰ ਕਰ ਸਕੀਏ। ਸੋ ਉਸ ਤੋਂ ਬਾਅਦ ਤੁਸੀਂ ਜਿਹੜਾ ਪ੍ਰਾਈਸ ਤੁਹਾਨੂੰ ਠੀਕ ਲੱਗਦਾ, ਤੁਸੀਂ ਔਡਰ ਕਰਨਾ, ਤੁਸੀਂ ਸੂਟ ਸਿਲੈਕਟ ਕਰ ਲਿਆ, ਕਲਰ ਸਿਲੈਕਟ ਕਰ ਲਿਆ, ਸੋ ਤੁਸੀਂ ਫੋਨ ਕਰ ਸਕਦੇ ਹੋ, ਟਾਈਮ ਲੈ ਸਕਦੇ ਹੋ। ਆਪਾਂ ਫੋਨ 'ਤੇ ਤੁਹਾਡੇ ਨਾਲ ਗੱਲ ਕਰਾਂਗੇ। ਤੁਸੀਂ ਸਾਰਾ ਕੁਛ ਆਪਾਂ ਨੂੰ ਇੱਕੋ ਵਾਰੀ ਫੋਨ 'ਤੇ ਜਿਹੜਾ ਨੋਟ ਕਰਵਾ ਦਿਓ ਕਿ ਤੁਹਾਨੂੰ ਕਿਸ ਕਿਸ ਤਰ੍ਹਾਂ ਦਾ ਚਾਹੀਦਾ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ। ਸੋ ਤੁਹਾਡੇ ਵੀ ਟਾਈਮ ਦੀ ਬਚਤ ਹੋ ਸਕੇ ਔਰ ਸਾਡੇ ਵੀ ਟਾਈਮ ਦੀ ਬਚਤ ਹੋ ਸਕੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.